ਕੋਈ ਦਿਨ ਅਜਿਹਾ ਨਹੀਂ ਜਾਂਦਾ ਜਦੋਂ ਚੋਰਾਂ ਦੇ ਵੱਲੋਂ ਕਿਸੇ ਨੂੰ ਬਖਸ਼ ਦਿੱਤਾ ਗਿਆ ਹੋਵੇ। ਹੁਣ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਪੰਜਾਬ ਐਂਡ ਸਿੰਧ ਬੈਂਕ ਨੂੰ ਕੀਤੀ ਗਈ ਹੈ। ਹਾਲਾਂਕਿ ਇਹ ਕੋਸ਼ਿਸ਼ ਕਾਮਯਾਬ ਨਹੀਂ ਹੋ ਸਕੀ, ਪਰ ਸੀਸੀਟੀਵੀ ਦੇ ਵਿੱਚ ਸਾਰਾ ਕੁਝ ਕੈਦ ਜ਼ਰੂਰ ਹੋਇਆ। ਬੀਤੀ ਰਾਤ ਜੋ ਘਟਨਾ ਵਾਪਰੀ ਹੈ, ਉਸ ਦੇ ਵਿੱਚੋਂ ਹੁਣ ਪੁਲਿਸ ਦੇ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਸ ਬੈਂਕ ਨੂੰ ਨਿਸ਼ਾਨਾ ਕੌਣ ਬਣਾਉਣਾ ਚਾਹੁੰਦੇ ਸੀ। ਇਹ ਰਿਪੋਰਟ ਦੇਖਦੇ ਹਾਂ।
ਚੋਰਾਂ ਦੇ ਦਿਲ 'ਚ ਖਾਕੀ ਦਾ ਡਰ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਲੱਗਦਾ ਹੈ। ਸ਼ਾਇਦ ਇਸੇ ਲਈ ਸੂਬੇ 'ਚ ਨਿੱਤ ਚੋਰੀ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੋ ਰਿਹਾ ਹੈ। ਤਾਜ਼ੀ ਘਟਨਾ ਲੁਧਿਆਣਾ ਦੇ ਤਾਜਪੁਰ ਰੋਡ ਸਥਿਤ ਭਾਮੀਆਂ ਖੁਰਦ 'ਚ ਪੈਂਦੀ ਪੰਜਾਬ ਐਂਡ ਸਿੰਧ ਬੈਂਕ ਦੀ ਹੈ, ਜਿੱਥੇ ਦੇਰ ਰਾਤ ਚੋਰ ਸ਼ਟਰ ਤੋੜ ਕੇ ਬੈਂਕ 'ਚ ਦਾਖਲ ਹੋਏ। ਹੱਥ 'ਚ ਲੋਹੇ ਦੀ ਰਾਡ ਫੜੀ ਹੋਈ ਦਿਖਾਈ ਦੇ ਰਹੇ ਚੋਰਾਂ ਨੇ ਬੈਂਕ 'ਚ ਮੌਜੂਦ ਤਿਜੋਰੀ ਦੇ ਦਰਵਾਜ਼ੇ ਨੂੰ ਖੋਲ੍ਹਣ ਲਈ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਅਜਿਹਾ ਕਰ ਪਾਉਂਦੇ ਉਸ ਤੋਂ ਪਹਿਲਾਂ ਹੀ ਲੋਕਾਂ ਦੇ ਸ਼ੋਰ ਮਚਾਉਣ ਦੀ ਭਿਣਕ ਸੁਣ ਚੋਰ ਬਿਨਾਂ ਚੋਰੀ ਕੀਤੇ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਚੋਰੀ 'ਚ ਨਾਕਾਮ ਰਹੇ ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ 'ਚ ਜ਼ਰੂਰ ਹੁਣ ਕੈਦ ਹੋ ਚੁੱਕੀਆਂ ਨੇ।
ब्रांच के आसपास के जो लोग हैं, उनमें से किसी एक का कॉल आया था। Then readily हम लोग आए, पुलिस को हमने इन्फॉर्म किया। बाय the time हमें पंद्रह मिनट लगे हैं यहाँ ब्रांच पहुँचने में, चोर भाग चुके थे, बट शटर हमारा डैमेज था। हमने अंदर चीज़ें देखी, सब हमारा इनैक्ट था, क्योंकि वो डर के चले गए थे, क्योंकि हमारे जो नेबर्स हैं उन्होंने थोड़ा अलर्ट होके शोर मचाया एंड then वो जो जो भी रॉबरी करने आए थे वो डर से भाग गए। बट हमारी चीज़ें इनैक्ट हैं, पब्लिक मनी, पब्लिक डिपॉजिट, जो भी असेट्स है ब्रांच के, सब सेफ हैं।
ਜੀ, ਕੋਈ ਵੀ ਹੋਰ ਕਿਸੇ ਕਿਸਮ ਦਾ ਨੁਕਸਾਨ ਜਾਂ ਕੋਈ ਕੰਪਿਊਟਰ ਵਗੈਰਾ ਦੀ ਚੋਰੀ, ਕੁਝ ਵੀ ਇਸ ਤਰ੍ਹਾਂ ਦਾ?
नहीं नहीं, नथिंग सर, कुछ चोरी नहीं हुई। हमारा शटर डैमेज हुआ है जो कि अब हम रिपेयर करवा चुके हैं।
ਜੀ।
जी।
ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ?
जी सर, पुलिस में कंप्लेंट कर दी गई है।
ਗਨੀਮਤ ਰਹੀ ਹੈ ਕਿ ਲੋਕਾਂ ਦੇ ਸ਼ੋਰ ਮਚਾਉਣ ਕਰਕੇ ਚੋਰ ਚੋਰੀ ਨਹੀਂ ਕਰ ਸਕੇ ਤੇ ਇੱਕ ਵਾਰਦਾਤ ਹੋਣੋਂ ਟਲ ਗਈ, ਪਰ ਜੇਕਰ ਚੋਰ ਚੋਰੀ ਕਰਨ 'ਚ ਕਾਮਯਾਬ ਹੋ ਜਾਂਦੇ ਤਾਂ ਉਸ ਦੀ ਜਵਾਬਦੇਹੀ ਕਿਸ ਦੀ ਹੋਣੀ ਸੀ? ਯਾਦ ਹੋਵੇਗਾ, ਇਸ ਤੋਂ ਪਹਿਲਾਂ ਵੀ ਲੁਧਿਆਣਾ 'ਚ ਬੈਂਕ ਕੈਸ਼ ਕਲੈਕਟ ਕਰਨ ਵਾਲੀ ਕੰਪਨੀ 'ਚ ਕਰੋੜਾਂ ਦੀ ਚੋਰੀ ਹੋਈ ਸੀ। ਭਲਾ ਅਸੀਂ ਹਮੇਸ਼ਾ ਵਾਰਦਾਤ ਹੋਣ ਤੋਂ ਬਾਅਦ ਹੀ ਕਿਉਂ ਜਾਗਦੇ ਹਾਂ? ਸਮਾਂ ਰਹਿੰਦੇ ਪੁਖਤਾ ਇੰਤਜ਼ਾਮ ਕਿਉਂ ਨਹੀਂ ਕਰਦੇ ਤਾਂ ਜੋ ਅਜਿਹੀਆਂ ਘਟਨਾਵਾਂ ਵਾਪਰਨ ਹੀ ਨਾ? ਖੈਰ, ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਕਾਬੂ ਕਰਦੀ ਹੈ। ਲੁਧਿਆਣਾ ਤੋਂ ਅਰੁਣ ਕੁਮਾਰ ਦੀ ਰਿਪੋਰਟ, Daily Post Punjab Haryana Himachal.
ਕੋਈ ਦਿਨ ਅਜਿਹਾ ਨਹੀਂ ਜਾਂਦਾ ਜਦੋਂ ਚੋਰਾਂ ਦੇ ਵੱਲੋਂ ਕਿਸੇ ਨੂੰ ਬਖਸ਼ ਦਿੱਤਾ ਗਿਆ ਹੋਵੇ। ਹੁਣ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਪੰਜਾਬ ਐਂਡ ਸਿੰਧ ਬੈਂਕ ਨੂੰ ਕੀਤੀ ਗਈ ਹੈ। ਹਾਲਾਂਕਿ ਇਹ ਕੋਸ਼ਿਸ਼ ਕਾਮਯਾਬ ਨਹੀਂ ਹੋ ਸਕੀ, ਪਰ ਸੀਸੀਟੀਵੀ ਦੇ ਵਿੱਚ ਸਾਰਾ ਕੁਝ ਕੈਦ ਜ਼ਰੂਰ ਹੋਇਆ। ਬੀਤੀ ਰਾਤ ਜੋ ਘਟਨਾ ਵਾਪਰੀ ਹੈ, ਉਸ ਦੇ ਵਿੱਚੋਂ ਹੁਣ ਪੁਲਿਸ ਦੇ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਸ ਬੈਂਕ ਨੂੰ ਨਿਸ਼ਾਨਾ ਕੌਣ ਬਣਾਉਣਾ ਚਾਹੁੰਦੇ ਸੀ। ਇਹ ਰਿਪੋਰਟ ਦੇਖਦੇ ਹਾਂ।
ਚੋਰਾਂ ਦੇ ਦਿਲ 'ਚ ਖਾਕੀ ਦਾ ਡਰ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਲੱਗਦਾ ਹੈ। ਸ਼ਾਇਦ ਇਸੇ ਲਈ ਸੂਬੇ 'ਚ ਨਿੱਤ ਚੋਰੀ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੋ ਰਿਹਾ ਹੈ। ਤਾਜ਼ੀ ਘਟਨਾ ਲੁਧਿਆਣਾ ਦੇ ਤਾਜਪੁਰ ਰੋਡ ਸਥਿਤ ਭਾਮੀਆਂ ਖੁਰਦ 'ਚ ਪੈਂਦੀ ਪੰਜਾਬ ਐਂਡ ਸਿੰਧ ਬੈਂਕ ਦੀ ਹੈ, ਜਿੱਥੇ ਦੇਰ ਰਾਤ ਚੋਰ ਸ਼ਟਰ ਤੋੜ ਕੇ ਬੈਂਕ 'ਚ ਦਾਖਲ ਹੋਏ। ਹੱਥ 'ਚ ਲੋਹੇ ਦੀ ਰਾਡ ਫੜੀ ਹੋਈ ਦਿਖਾਈ ਦੇ ਰਹੇ ਚੋਰਾਂ ਨੇ ਬੈਂਕ 'ਚ ਮੌਜੂਦ ਤਿਜੋਰੀ ਦੇ ਦਰਵਾਜ਼ੇ ਨੂੰ ਖੋਲ੍ਹਣ ਲਈ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਅਜਿਹਾ ਕਰ ਪਾਉਂਦੇ ਉਸ ਤੋਂ ਪਹਿਲਾਂ ਹੀ ਲੋਕਾਂ ਦੇ ਸ਼ੋਰ ਮਚਾਉਣ ਦੀ ਭਿਣਕ ਸੁਣ ਚੋਰ ਬਿਨਾਂ ਚੋਰੀ ਕੀਤੇ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਚੋਰੀ 'ਚ ਨਾਕਾਮ ਰਹੇ ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ 'ਚ ਜ਼ਰੂਰ ਹੁਣ ਕੈਦ ਹੋ ਚੁੱਕੀਆਂ ਨੇ।
ब्रांच के आसपास के जो लोग हैं, उनमें से किसी एक का कॉल आया था। Then readily हम लोग आए, पुलिस को हमने इन्फॉर्म किया। बाय the time हमें पंद्रह मिनट लगे हैं यहाँ ब्रांच पहुँचने में, चोर भाग चुके थे, बट शटर हमारा डैमेज था। हमने अंदर चीज़ें देखी, सब हमारा इनैक्ट था, क्योंकि वो डर के चले गए थे, क्योंकि हमारे जो नेबर्स हैं उन्होंने थोड़ा अलर्ट होके शोर मचाया एंड then वो अ, जो जो भी रॉबरी करने आए थे वो डर से भाग गए। बट हमारी चीज़ें इनैक्ट हैं, पब्लिक मनी, पब्लिक डिपॉजिट, जो भी असेट्स है ब्रांच के, सब सेफ हैं।
ਜੀ, ਕੋਈ ਵੀ ਹੋਰ ਕਿਸੇ ਕਿਸਮ ਦਾ ਨੁਕਸਾਨ ਜਾਂ ਕੋਈ ਕੰਪਿਊਟਰ ਵਗੈਰਾ ਦੀ ਚੋਰੀ, ਕੁਝ ਵੀ ਇਸ ਤਰ੍ਹਾਂ ਦਾ?
नहीं नहीं नथिंग सर, कुछ चोरी नहीं हुई। हमारा शटर डैमेज हुआ है जो कि अब हम रिपेयर करवा चुके हैं।
ਜੀ।
जी।
ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ?
जी सर, पुलिस में कंप्लेंट कर दी गई है।
ਗਨੀਮਤ ਰਹੀ ਹੈ ਕਿ ਲੋਕਾਂ ਦੇ ਸ਼ੋਰ ਮਚਾਉਣ ਕਰਕੇ ਚੋਰ ਚੋਰੀ ਨਹੀਂ ਕਰ ਸਕੇ ਤੇ ਇੱਕ ਵਾਰਦਾਤ ਹੋਣੋਂ ਟਲ ਗਈ, ਪਰ ਜੇਕਰ ਚੋਰ ਚੋਰੀ ਕਰਨ 'ਚ ਕਾਮਯਾਬ ਹੋ ਜਾਂਦੇ ਤਾਂ ਉਸ ਦੀ ਜਵਾਬਦੇਹੀ ਕਿਸ ਦੀ ਹੋਣੀ ਸੀ? ਯਾਦ ਹੋਵੇਗਾ, ਇਸ ਤੋਂ ਪਹਿਲਾਂ ਵੀ ਲੁਧਿਆਣਾ 'ਚ ਬੈਂਕ ਕੈਸ਼ ਕਲੈਕਟ ਕਰਨ ਵਾਲੀ ਕੰਪਨੀ 'ਚ ਕਰੋੜਾਂ ਦੀ ਚੋਰੀ ਹੋਈ ਸੀ। ਭਲਾ ਅਸੀਂ ਹਮੇਸ਼ਾ ਵਾਰਦਾਤ ਹੋਣ ਤੋਂ ਬਾਅਦ ਹੀ ਕਿਉਂ ਜਾਗਦੇ ਹਾਂ? ਸਮਾਂ ਰਹਿੰਦੇ ਪੁਖਤਾ ਇੰਤਜ਼ਾਮ ਕਿਉਂ ਨਹੀਂ ਕਰਦੇ ਤਾਂ ਜੋ ਅਜਿਹੀਆਂ ਘਟਨਾਵਾਂ ਵਾਪਰਨ ਹੀ ਨਾ? ਖੈਰ, ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਕਾਬੂ ਕਰਦੀ ਹੈ। ਲੁਧਿਆਣਾ ਤੋਂ ਅਰੁਣ ਕੁਮਾਰ ਦੀ ਰਿਪੋਰਟ, Daily Post Punjab Haryana Himachal.